ਪੰਜਾਬ ਸਰਕਾਰ ਦੇ ਵੱਲੋਂ ਜ਼ੀਰੋ ਬਿੱਲਾਂ ਨੂੰ ਲੈ ਕੇ ਜਿਹੜਾ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਆ ਫ੍ਰੀ ਕਰ ਦੇਵਾਂਗੇ, ਪਰੰਤੂ ਉਸ ਤੋਂ ਬਾਵਜੂਦ ਵੀ ਕੁਝ ਲੋਕਾਂ ਦੇ ਜਿਹੜੇ ਬਿੱਲ ਨੇ ਉਹ ਕਾਫੀ ਭਾਰੀ ਮਾਤਰਾ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਕੱਢੀ ਜਾ ਰਹੀ ਸੀ ਤੇ ਕੁਝ ਲੋਕਾਂ ਨੇ ਉਹਨਾਂ ਨੂੰ ਘੇਰਾ ਪਾ ਲਿਆ ਤੇ ਕਿਹਾ ਕਿ ਜਿਹੜਾ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਆ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਬਿੱਲ ਆ ਉਹ ਜ਼ੀਰੋ ਆਉਣਗੇ, ਪਰੰਤੂ ਉਹਨਾਂ ਦੇ ਵੱਲੋਂ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਬਿੱਲ ਆ ਦਿਖਾਏ ਗਏ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੇ ਪੈਸੇ ਆ, ਜਿਹੜੇ ਬਿੱਲ ਨੇ ਇਹ ਕਾਫੀ ਆ ਰਹੇ ਨੇ। ਤੇ ਜਿਸ ਦੇ ਵਿੱਚ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਤੇ ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਅਸਲੀਅਤ ਹੈ ਜਿਹੜੀ ਸਾਹਮਣੇ ਆ ਗਈ ਹੈ ਤੇ ਲੋਕਾਂ ਨੂੰ ਸਿਰਫ ਦਿਖਾਵਾ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਬਿੱਲ ਆ ਉਹ ਜ਼ੀਰੋ ਆ ਰਿਹਾ, ਪਰੰਤੂ ਉਸ ਦੇ ਬਾਵਜੂਦ ਵੀ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਕਰ ਰਹੀ ਹੈ। ਅਜਿਹੇ ਜਿਹੜੇ ਤਿੱਖੇ ਨਿਸ਼ਾਨੇ ਆ ਉਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਧੇ ਗਏ ਨੇ। ਹੋਰ ਕੀ ਕਹਿਣਾ ਹੈ, ਸੁਣਦੇ ਹਾਂ।
ਆ ਇਹਦਾ ਬਿੱਲ ਹੈ 9250 ਰੁਪਈਆ ਹੈ। ਕੀ ਮੰਨ ਇੱਕ ਬਲਬ ਕਹਿੰਦਾ, ਇੱਕ ਬਲਬ ਹੈ ਤੇ 9250 ਰੁਪਏ ਆ ਜ਼ੀਰੋ ਬਿੱਲ ਭਗਵੰਤ ਮਾਨ ਦੇ। ਨਾ ਆਟਾ ਦਾਲ, ਨਾ ਸ਼ਗਨ, ਨਾ ਇਹਨਾਂ ਦੀ ਪੈਨਸ਼ਨ, ਸਾਰਾ ਕੁਝ ਕੱਟਦਾ।
ਆ ਬਿੱਲ ਜਿਹੜੇ ਆਏ ਆ ਜੀ, ਜਿਹੜਾ ਝੂਠ ਦੀਆਂ ਪੰਡਾਂ ਕਹਿੰਦੀਆਂ ਸੀ ਬਿੱਲ ਮਾਫ ਕਰ ਦਿੱਤੇ। ਆ ਪੰਜਾਬ ਬਚਾਓ ਯਾਤਰਾ ਦੇ ਵਿੱਚ ਬਿੱਲ ਦਿਖਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਲੋਕੀ। 42,000 ਦਾ ਬਿੱਲ ਆਇਆ ਜੀ, ਜਿਹੜੇ ਕਹਿੰਦੇ ਸੀ ਕਿ ਅੱਜ ਕਿਸੇ ਨੂੰ ਪੰਜਾਬ ਦੇ ਵਿੱਚ
ਆ ਮੇਰਾ ਵੀਰ, ਅੱਜ ਅਸੀਂ ਤਰਨਤਾਰਨ ਹਲਕੇ 'ਚ ਆਏ ਆ। ਮੇਰਾ ਗਰੀਬ ਵੀਰ ਹੈ ਜਿਹੜਾ ਭਗਵੰਤ ਮਾਨ ਕਹਿੰਦਾ ਜ਼ੀਰੋ ਬਿੱਲ ਆਏ ਹੈ। ਆ ਬਿੱਲ ਭਗਵੰਤ ਮਾਨ ਤੇਰੇ ਸਰਕਾਰ ਨੇ ਭੇਜਿਆ 45,000 ਰੁਪਏ ਦਾ। ਦੇਖੋ 45 ਗਰੀਬ ਦਾ ਆ, ਉਹਦੇ ਦੂਜੇ ਘਰ ਦਾ ਆ ਜਿਹੜਾ ਬਿੱਲ ਹੈ 27,000 28,155 ਰੁਪਏ ਆ ਗਰੀਬ ਦਾ, ਇਸ ਇਨਸਾਨ, ਇਸ ਬੰਦੇ ਦਾ, ਗਰੀਬ ਦਾ।
ਇਹ ਵੇਖੋ ਜੀ, ਸਰਕਾਰ ਵੱਲੋਂ ਕਹਿੰਦੇ ਆ ਕਿ ਬਿੱਲ ਮੁਆਫ ਆ, ਪਰ ਤੁਹਾਡੇ ਸਾਹਮਣੇ ਹੀ ਆਵੇ। ਆ ਵੇਖੋ, 42,000 ਦਾ ਬਿੱਲ ਇੱਕ ਆ, ਹੋਰ 27000 ਦਾ ਇੱਕ। ਹਾਂਜੀ, 27,000 ਦਾ ਇੱਕ। ਆਹ ਵੇਖੋ, ਦੱਸ ਰਿਹਾ ਤੁਹਾਨੂੰ ਖੁਦ ਆਪ, ਜਿਨ੍ਹਾਂ ਦੇ ਬਿੱਲ ਆਏ ਉਹ ਦੱਸ।